ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਲੋ ਜੀ, ਆਪਣੀ ਗੱਡੀ ਤੁਰ ਚੁੱਕੀ ਏ ਤੇ ਹੁਣ ਹਾਈਵੇ ਤੇ ਪਾਨੇ ਆ ਤੇ ਜਾ ਕੇ ਫਿਰ ਇਹ ਆਪਣੀ ਗੱਡੀ ਲੱਗੀ ਏ ਤੇ ਮੁੰਡੇ ਖੜੇ ਨੇ ਬਾਹਰ। ਇਹ ਚੈੱਕ ਕਰੋ, ਸ਼ਿਪਾਂ ਖੜੀਆਂ ਨੇ। ਤੇ ਲੋ ਜੀ ਮਿੱਤਰੋ, ਖਾਣਾ ਡਨ ਹੋ ਗਿਆ ਤੇ ਹੁਣ ਨਿਕਲਣ ਲੱਗੇ ਇੱਥੋਂ, ਗੱਡੀ ਰੈਡੀ ਏ ਤੇ ਇੱਧਰ ਇਹ ਜਹਾਜ਼ ਕੱਢਦੇ ਪਏ ਨੇ। ਚਲੋ ਇਹ ਕਹਿਣ ਵਾਲੇ ਤੇ ਹੋਣਗੇ ਅਸੀਂ ਉਡਾਇਆ ਤੇ ਨਹੀਂ, ਅਸੀਂ ਰੇੜਿਆ ਤੇ ਹੈਗਾ ਨਾ। ਕਿੱਦਾਂ ਫੀਲਿੰਗ ਆ ਰਹੀ ਏ ਬਾਗੀ, ਕਿੱਦਾਂ?
ਭਾਈ? ਰੀਲ ਬਣਾਓ ਯਾਰ। ਬਹੁਤ ਵਧੀਆ ਭਾਈ।
ਤੇ ਹੁਣ ਆਪਾਂ ਚੱਲੇ ਆ ਹੋਟਲ ਤੇ ਇਹ ਆਪਣੇ ਹੋਟਲ ਦਾ ਰਸਤਾ।
ਐ ਸਮੁੰਦਰ ਵੇਖੋ, ਸਮੁੰਦਰ ਤੇ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸੰਗਤਾਂ ਤਿਆਰ ਸ਼ਿਆਰ ਹੋ ਗਈਆਂ ਨੇ ਕਿਉਂਕਿ ਅੱਜ ਅਸੀਂ ਮੁੰਡਿਆਂ ਨੂੰ ਘੁਮਾਉਣ ਲੈ ਕੇ ਚੱਲੇ ਆ ਸੂਬਿਕ ਤੇ ਉੱਥੇ ਜਾ ਕੇ ਫੰਕਸ਼ਨ ਕਰਾਂਗੇ। ਸਾਰੇ ਜਣੇ ਤਿਆਰ ਹੋ ਗਏ ਨੇ ਤੇ ਤੁਹਾਨੂੰ ਵੀ ਦਿਖਾਵਾਂਗੇ। ਗੱਡੀ ਆਪਾਂ ਕੱਢ ਲਈਏ ਤੇ ਚਾਚਾ ਜੀ ਵੀ ਆ ਗਏ ਨੇ ਕੰਮ ਤੋਂ। ਚਾਚਾ ਜੀ ਚੱਲਿਓ ਨਾਲ?
ਅੜਾ ਆਸ਼ੀਰਵਾਦ ਚੱਲਿਆ।
ਆ ਵਧੀਆ। ਤੇ ਸਾਰੇ ਤਿਆਰ ਨੇ, ਬਾਗੀ ਵੀ ਤਿਆਰ ਹੈ, ਹਣੀ ਵੀ ਤਿਆਰ ਹੈ, ਅਮਨ ਵੀ ਤਿਆਰ ਹੈ, ਜਿੰਦਰੀ ਵੀ ਤਿਆਰ ਹੈ, ਗੋਲੂ ਵੀ ਤਿਆਰ ਹੈ। ਤੇ ਹੁਣ ਟਾਈਮ ਨਾ ਵੇਸਟ ਕਰਦੇ, ਖਿੱਚਦੇ ਆ ਗੱਡੀ ਨੂੰ ਸਿੱਧਾ ਸੂਬਿਕ ਵੱਲ ਤੇ ਉੱਥੇ ਜਾ ਕੇ ਕਰਦੇ ਆ ਫਨ ਸ਼ਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਲਓ ਜੀ, ਆਪਣੀ ਗੱਡੀ ਤੁਰ ਚੁੱਕੀ ਏ ਤੇ ਹੁਣ ਹਾਈਵੇ ਤੇ ਪਾਨੇ ਆ ਤੇ ਜਾ ਕੇ ਫਿਰ ਫੰਕਸ਼ਨ ਕਰਨਾ, ਨਾਲ ਤੁਹਾਨੂੰ ਵੀ ਦਿਖਾਣੇ ਆ ਜਾ ਕੇ ਵੀ ਕਿਦਾਂ ਦਾ ਮਾਹੌਲ ਬਣਿਆ ਹੋਇਆ ਉੱਥੇ, ਕਿਦਾਂ ਦਾ ਨਜ਼ਾਰਾ ਬਣਦਾ ਹੈ। ਉੱਥੇ ਜਾ ਕੇ ਆਪਾਂ ਨੂੰ ਅੱਜ ਬਨਾਨਾ ਬੋਟ ਵਗੈਰਾ ਮਿਲੇਗੀ ਹੈ?
ਮੌਸਮ ਦੇ ਉੱਤੇ ਹੈ।
ਮੌਸਮ ਜੇ ਖੁੱਲਾ ਹੋਇਆ ਫਿਰ ਤੇ ਹੋਏਗਾ, ਅੰਦਰ ਨਹਾਉਣ ਨੂੰ ਵੀ ਦੇਣਗੇ ਨਾ। ਤੇ ਜੇ ਮੌਸਮ ਨਾ ਹੋਇਆ, ਅੱਛਾ ਨਾ ਹੋਇਆ
ਨਹਾ ਤਾਂ ਵੈਸੇ ਵੀ ਸਕਦੇ ਹੋ, ਲੇਕਿਨ ਗੱਲ ਹੈ ਕਿ ਜਿਹੜੇ ਜੈਟ ਸਕੀ ਵਗੈਰਾ ਜਾਂ ਬਾਰਿਸ਼
ਤਾਂ ਉਹ ਨਹੀਂ ਹੋਏਗਾ, ਨਹਾ ਤੇ ਲੈਣਾ, ਨਹਾ ਨਹਾ ਹੋ ਜਾਏਗਾ। ਚਲੋ ਆਪਣਾ ਉੱਥੇ ਦਾ ਸੈੱਟ ਆ ਸਾਰਾ। ਅਮਨ ਕਹਿੰਦਾ ਵੀ ਉੱਥੇ ਨਹਾ ਨੂੰ ਸਕਦੇ ਆ ਤੇ ਕੀ ਪਤਾ ਆਪਾਂ ਨੂੰ ਜੈਟ ਸਕੀ ਵਗੈਰਾ ਜਾਂ ਬਨਾਨਾ ਬੋਟ ਵਗੈਰਾ ਵੀ ਐਕਟੀਵਿਟੀ ਕੋਈ ਮਿਲ ਜੇ ਨਾਲ, ਤੇ ਜਾ ਕੇ ਦੇਖਦੇ ਆ। ਅੱਧੇ ਰਸਤੇ ਆ ਗਏ ਆ ਅਸੀਂ।
ਜਾਂ ਦੂਜੀ ਗੱਲ ਦੱਸਾਂ, ਅੱਜ ਕੱਲ੍ਹ ਸਵਿਮਿੰਗ ਹੋਣੀ, ਕੱਲ ਸਵੇਰੇ ਉੱਠ ਕੇ ਨਾ ਬੀਚ ਚੱਲਦੇ ਆ।
ਹੂੰ ਲਓ ਜੀ ਦੋਸਤੋ, ਬਾਰਿਸ਼ ਆ ਗਈ ਏ ਛਮ ਛਮ ਕਰਦੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਸ ਬਾਰਿਸ਼ ਤੇ?
ਬਾਕੀ ਮਜ਼ਾ ਹੀ ਮਜ਼ਾ ਹੈ।
ਲਓ ਜੀ ਮਿੱਤਰੋ, ਆਪਾਂ ਸੂਬਿਕ ਐਂਟਰ ਕਰ ਚੁੱਕੇ ਆ। ਤੇ ਹਾਂਜੀ ਦੋਸਤੋ, ਸੂਬਿਕ ਪਹੁੰਚ ਚੁੱਕੇ ਆ ਤੇ ਪਹੁੰਚਦੇ ਹੀ ਮੀਂਹ ਕਾਫੀ ਇੱਥੇ ਪੈਂਦਾ ਪਿਆ ਸੀ। ਤੇ ਪਹਿਲਾਂ ਅਸੀਂ ਇੱਕ ਗਏ ਆ ਸ਼ਵਾਰਮੇ ਵਾਲੀ ਥਾਂ ਤੇ, ਉੱਥੇ ਉਹਨੇ ਨਾਲ ਹੀ ਗਾਂ ਟੰਗੀ ਹੋਈ ਏ ਤੇ ਨਾਲ ਹੀ ਚਿਕਨ ਹੈ, ਤੇ ਇਸ ਕਰਕੇ ਅਸੀਂ ਉੱਥੇ ਟਾਲਾ ਮਾਰ ਛੱਡੀ। ਤੇ ਹੁਣ ਅਸੀਂ ਚੱਲੇ ਆ ਇੱਕ ਇੰਡੀਅਨ ਰੈਸਟੋਰੈਂਟ ਹੈ, ਇੰਡੀਅਨ ਰੈਸਟੋਰੈਂਟ ਤੇ ਇੰਡੀਅਨ ਖਾਣਾ ਖਾਵਾਂਗੇ ਤੇ ਫਿਰ ਉਦੋਂ ਬਾਅਦ ਚੱਲਾਂਗੇ ਹੋਟਲ ਤੇ ਉੱਥੇ ਥੋੜਾ ਜਿਹਾ ਬੈਗ ਬੂਗ ਰੱਖ ਕੇ ਇਹਨੂੰ ਮੌਸਮ ਸਾਫ਼ ਹੋ ਜਾਏਗਾ ਤੇ ਫਿਰ ਤੁਹਾਨੂੰ ਕੋਈ ਅਗਲੀ ਡੈਸਟੀਨੇਸ਼ਨ ਦਿਖਾਵਾਂਗੇ।
ਇਹ ਨਵੀਂ ਚੀਜ਼
ਤੂੰ ਆਪਣਾ ਫੋਨ ਲੈ ਕੇ ਸਮਰੈਕਲ ਵੀਡੀਓ ਵਾਸਤੇ।
ਸਮਰੈਕਲ ਵੀਡੀਓ ਵੀ ਆਏਗੀ, ਸਮਰੈਕਟ ਵੀਡੀਓ ਵੀ ਬਣੇਗੀ ਜੀ। ਇਹ ਤਾਂ ਸਿੰਬਾ ਚੈੱਕ ਕਰ ਲਈ।
ਮਲੇਸ਼ੀਆ ਨੀ ਕ੍ਰਿਸਤੋ,
ਇਹਦਾ ਖਾਣਾ ਜੋ ਹੈ ਨਾ, ਆਪਣੇ ਘਰੇ ਨਹੀਂ ਖਾਣਾ ਇੰਨਾ ਸਵਾਦ ਮਿਲਦਾ।
ਕੀ ਨਾਮ ਹੈ ਇਹਦਾ?
ਦੇਵਰਾਜ।
ਤੇ ਹਾਂਜੀ ਦੋਸਤੋ, ਸੂਬਿਕ ਪਹੁੰਚ ਚੁੱਕੇ ਹੋਏ ਆ ਤੇ ਇੱਥੇ ਅਸੀਂ ਆਏ ਆ ਇੰਡੀਅਨ ਖਾਣਾ ਖਾਣ ਵਾਸਤੇ। ਇੱਥੇ ਰੈਸਟੋਰੈਂਟ ਦਾ ਨਾਮ ਹੈਗਾ ਦੇਵਰਾਜ ਡੋਗਰਾ। ਤੇ ਗੱਡੀ ਪਾਰਕ ਲਾਤੀ ਇੱਥੇ ਤੇ ਹੁਣ ਚੱਲਦੇ ਆ ਅੰਦਰ। ਵਾਸੀਆਂ ਮਾਰਦੇ ਵੇ ਮੁੰਡੇ। ਤੇ ਤੁਸੀਂ ਚੈੱਕ ਕਰੋ ਜਰਾ ਇੱਧਰ, ਇਹ ਰੋਟੀਆਂ ਬਣ ਰਹੀਆਂ, ਸਾਰਾ ਇੰਡੀਅਨ ਜਗਾੜ ਇੱਥੇ ਸੈੱਟ ਕੀਤਾ ਹੋਇਆ।
ਬਸ ਯਾਰ ਯਾਰ
ਅੰਗੜਾਈਆਂ ਲੈਂਦੇ ਪਏ ਨੇ ਮੁੰਡੇ ਸਾਡੇ।
ਜਾਓ ਸਰੀਰ ਨੂੰ ਕਰੀਏ ਜਾ ਕੇ ਚੁੱਭੀ ਚਾਬੀ ਮਾਰੀ।
ਦੇਖਦੇ ਆ ਪਹਿਲਾਂ ਹੁਣ ਇਹ ਖਾ ਕੇ ਹੋਟਲ 'ਚ ਰੱਖਿਆ ਹੀ ਸਮਾਨ ਤੇ ਫਿਰ ਚੱਲਦੇ ਆ ਕਿਤੇ। ਕਿਉਂ ਬਾਬਾ ਜੀ, ਕਿੱਦਾਂ ਸਫ਼ਰ ਕਿੱਦਾਂ ਰਿਹਾ?
ਬਹੁਤ ਵਧੀਆ ਭਾਈ, ਪਤਾ ਨਹੀਂ ਲੱਗਿਆ ਸਫ਼ਰ ਦਾ ਤਾਂ ਨਹੀਂ ਪਤਾ ਲੱਗਿਆ।
ਨਜ਼ਾਰਾ ਆਇਆ? ਆ ਡੇਢ ਸੌ ਕਿਲੋਮੀਟਰ ਆ ਗਿਆ, ਇੱਕ ਸੌ ਅੱਸੀ ਕਿਲੋਮੀਟਰ ਆਪਾਂ ਦੋ ਘੰਟਿਆਂ 'ਚ।
ਦੋ ਘੰਟੇ ਨਹੀਂ ਪਤਾ ਲੱਗੀ ਹੈਗੀ ਨਾ।
ਹਾਂ, ਇੱਦਾਂ ਹੀ ਹੈ।
ਪੰਜਾਬ ਵਿੱਚ ਤਾਂ ਪਤਾ ਥੋੜਾ ਲੱਗਦਾ ਕਿ ਉੱਥੇ ਕਦੀ ਗੱਡੀ ਖਿਲਾਰੋ, ਕਦੀ ਉੱਥੇ ਪਤਾ ਲੱਗਦਾ ਦੋ ਘੰਟੇ ਬੀਤ ਗਏ, ਇੱਥੇ ਨਹੀਂ ਪਤਾ ਲੱਗਿਆ, ਰੋਡ ਸੀ ਨਾ ਭਾਈ।
ਹੂੰ ਵਧੀਆ। ਬਾਕੀ ਮੀਂਹ ਪੈਂਦਾ ਪਿਆ ਹੁਣ, ਮੀਂਹ ਦਾ ਕੀ ਕਰੀਏ, ਇਹਨਾਂ ਕਣੀਆਂ ਦਾ ਕੀ ਕਰੀਏ। ਚਲੋ ਜੀ ਮਿੱਤਰੋ, ਖਾਣਾ ਡਨ ਹੋ ਗਿਆ ਤੇ ਹੁਣ ਨਿਕਲਣ ਲੱਗੇ ਇੱਥੋਂ, ਗੱਡੀ ਰੈਡੀ ਏ। ਹੁਣ ਇੱਥੋਂ ਨਿਕਲ ਚੁੱਕੇ ਆ। ਤੇ ਇੱਧਰ ਦੇਖੋ ਹੈਗੀ।
ਬੱਚਾ ਗੋਦੀ ਗੋਦ ਮੈਂ ਲਿਆ।
ਤੇ ਹਾਂਜੀ ਦੋਸਤੋ, ਖਾਣਾ ਖਾ ਕੇ ਤੇ ਹੁਣ ਸਿੱਧਾ ਚੱਲੇ ਅਸੀਂ ਹੋਟਲ ਤੇ ਉੱਥੇ ਜਾ ਕੇ ਸਮਾਨ ਸਮੂਨ ਉਤਾਰਦੇ ਆਂ, ਦੋ ਮਿੰਟ ਆਰਾਮ ਕਰਦੇ ਆਂ ਤੇ ਫਿਰ ਚੱਲਾਂਗੇ ਕਿਤੇ ਅਗਲੀ ਡੈਸਟੀਨੇਸ਼ਨ ਤੇ।
ਨਹੀਂ ਦੇਖ ਨਹੀਂ ਰਿਹਾ। ਚੱਲ ਪਿਆ।
ਰੋਕਿਓ ਭਾਜੀ, ਉਹ ਪਾਰਕ ਜਿੱਥੇ ਬਣੀ ਪਾਰਕ।
ਹੂੰ
ਉਹ ਸੂਬੀ ਕੋਲ ਰੋਕ ਲਈ। ਇਹਦੇ ਸੂਬਿਕ ਲਿਖਾ ਹੈ, ਸੂਬਿਕ
ਅਰੇ ਹੂੰ
ਲਾ ਗੱਡੀ। ਲਓ ਜੀ ਮਿੱਤਰੋ, ਆਪਾਂ ਆ ਗਏ ਆ ਸਮੁੰਦਰ ਤੇ, ਤੇ ਚੈੱਕ ਕਰੋ ਇੱਥੇ ਜਹਾਜ਼ ਖੜੇ।
ਲਾਓ ਥੱਲੇ ਗੱਡੀ।
ਲਓ ਜੀ ਦੋਸਤੋ, ਹੁਣ ਕਰਾਣੇ ਤੁਹਾਨੂੰ ਸਮੁੰਦਰ ਦੇ ਦਰਸ਼ਨ। ਹਾਂ, ਇਹ ਥੋੜਾ ਜਿਹਾ ਪਾਣੀ ਗੰਦਾ ਹੋਇਆ ਪਿਆ ਬਾਰਿਸ਼ਾਂ ਕਰਕੇ, ਤੇ ਬਾਕੀ ਚੈੱਕ ਕਰੋ ਤੁਸੀਂ, ਇਹ ਆਪਣੀ ਗੱਡੀ ਲੱਗੀ ਏ ਤੇ ਮੁੰਡੇ ਖੜੇ ਨੇ ਬਾਹਰ। ਇਹ ਚੈੱਕ ਕਰੋ, ਸ਼ਿਪਾਂ ਖੜੀਆਂ ਨੇ। ਤੇ ਹਾਂਜੀ ਦੋਸਤੋ, ਮੁੰਡੇ ਫੋਟੋਆਂ ਫਾਟੋਆਂ ਖਿੱਚ ਬੈਠੇ ਨੇ, ਰੀਲਾਂ ਰੂਲਾਂ ਬਣਾ ਬੈਠੇ ਨੇ ਇੱਥੇ। ਤੇ ਹੁਣ ਆਪਾਂ ਚੱਲਦੇ ਆਂ ਆਪਣੇ ਹੋਟਲ ਤੇ ਜਾ ਕੇ ਥੋੜਾ ਚਿਰ ਕਰਦੇ ਆਂ ਰੈਸਟ। ਚੱਲੀਏ।
ਇਹ ਪਹਿਲਾਂ ਬੀਚ 'ਚ ਵੀ ਕਿੱਦਾਂ ਦਾ ਪਾਣੀ 'ਚ।
ਮਾਂ ਬਾਈ, ਡੋਲਫਿਨ ਬੜੀ ਸਪੀਡ ਨਾਲ ਗਈ ਹੈ ਜੀ।
ਕਿੱਥੇ ਡੋਲਫਿਨ?
ਉਹ ਜਹਾਜ਼ ਦੇ ਪਿੱਛੇ ਬਣ ਗਈ, ਵੱਡੇ ਜਹਾਜ਼ ਦੇ ਜਿਹੜਾ ਨੀਲਾ ਸਾਹਮਣੇ ਇਧਰੋਂ ਆਈ
ਡੋਲਫਿਨ ਕਹਿੰਦਾ ਉੱਥੇ ਸੀ ਹੋਣੀ,
ਡੋਲਫਿਨ ਨਹੀਂ, ਮੱਛੀ ਹੋਣੀ।
ਨਿਕਲੀ।
ਮੱਛੀ ਹੋਣੀ, ਮੱਛੀ। ਮੱਛੀ, ਡੋਲਫਿਨ ਨਹੀਂ ਇੱਥੇ।
ਐ ਉਹ ਨਹੀਂ, ਐ ਗਈ ਟੁੱਕੀਆਂ ਮਾਰਦੀ ਮਾਰਦੀ।
ਡੋਲਫਿਨ ਇੱਥੇ ਨਹੀਂ ਆਉਂਦੀ। ਹਾਂ, ਮੈਂ ਕਹਿ ਰਿਹਾ ਡੋਲਫਿਨ ਨਹੀਂ ਇੱਥੇ ਹੈਗੀ।
ਫਿਰ ਉਹ ਕਿਹੜੀ ਸੀ?
ਮੱਛੀ ਹੈ ਜੀ।
ਮੱਛੀ ਹੋਣੀ ਹੈ।
ਵੱਡੀ ਮੱਛੀ ਹੋਣੀ ਕੋਈ।
ਇੰਨੀ ਤਗੜੀ ਸੀ।
ਹੁਣ ਇੱਥੋਂ ਚੱਲੇ ਆ ਅਸੀਂ।
ਓਏ
ਲਓ ਜੀ, ਅਸੀਂ ਹੁਣ ਆ ਗਏ ਆ ਏਅਰਪੋਰਟ ਤੇ।
ਇੱਥੇ ਵੜਨ ਨਹੀਂ ਦੇਣਾ
ਯਾਰ
ਅਮਨ ਸਾਡਾ ਹੈਗਾ ਜਿਹੜਾ ਪਾਇਲਟ ਹੈ, ਫਲਾਈਟ ਇੰਸਟ੍ਰਕਟਰ,
ਗੱਡੀ ਪਈ ਹੈ।
ਨਾ
ਤੇ ਇਹ ਇਹੋ ਜਿਹੇ ਜਹਾਜ਼ ਉਡਾਉਂਦਾ ਏ।
ਇਹ ਤਾਂ ਤੁਹਾਨੂੰ ਵੱਡਾ ਬਿਠਾਣਾ, ਤੁਹਾਨੂੰ ਕਾਕਪਿਟ ਸੀਟ ਤੇ ਬਿਠਾਣਾ।
ਮਹਾਰਾਜ ਇੱਥੇ ਜਾਣਾ ਫਿਰ।
ਇਹ ਕਾਕਪਿਟ ਸੀਟ ਤੇ ਬਿਠਾਣਾ।
ਤੇ ਹੈਂਗਰ ਹੈ ਬੰਦ ਆ ਤੇਰਾ? ਅੱਛਾ, ਉਹ ਹੈਂਗਰ ਪਿੱਛੇ
ਨਹੀਂ ਭਾਜੀ।
ਭਾਈ, ਤੁਹਾਡਾ ਜਹਾਜ਼ ਕਿਹੜਾ ਏ?
ਸਾਰੇ ਜਿਹੜੇ ਮਰਜ਼ੀ ਮਿਲ ਜੇ।
ਆ ਸਰ ਮੇਰੇ ਹੀ ਨੇ।
ਤੇ ਲਓ ਜੀ ਦੋਸਤੋ, ਆਪਾਂ ਹੁਣ ਆ ਗਏ ਏਅਰਪੋਰਟ ਤੇ। ਅਮਨ ਇੱਥੇ ਹੀ ਦੀ ਜੋਬ ਕਰਦਾ ਹੈ, ਫਲਾਈਟ ਇੰਸਟ੍ਰਕਟਰ ਆਪਣਾ ਅਮਨ, ਕੈਪਟਨ ਅਮਨਪ੍ਰੀਤ ਸਿੰਘ। ਤੇ ਬਾਗੀ ਨੂੰ ਤੇ ਗੋਲੂ ਨੂੰ ਲੈ ਕੇ ਆਏ ਹਾਂ ਅਸੀਂ ਏਅਰਪੋਰਟ ਤੇ। ਲੈ ਜੀ, ਐ ਐ ਤੇ ਇੱਧਰ ਇਹ ਜਹਾਜ਼ ਕੱਢਦੇ ਪਏ ਨੇ। ਚਲੋ ਇਹ ਕਹਿਣ ਵਾਲੇ ਤੇ ਹੋਣਗੇ ਅਸੀਂ ਉਡਾਇਆ ਤੇ ਨਹੀਂ, ਅਸੀਂ ਰੇੜਿਆ ਤੇ ਹੈਗਾ ਨਾ। ਕਿਉਂ ਬਾਗੀ, ਕਿੱਦਾਂ ਫੀਲਿੰਗ ਆ ਰਹੀ ਏ?
ਭਾਜੀ, ਤੁਸੀਂ ਦਿਖਾਓ ਯਾਰ, ਬਹੁਤ ਵਧੀਆ ਭਾਜੀ।
ਬਾਗੀ ਕਿੱਦਾਂ? ਮੌਜ ਮਸਤੀਆਂ ਇਹਨੇ ਕਰ ਲੈਣ ਮੁੰਡੇ। ਤੇ ਮੁੰਡੇ ਫੋਟੋਆਂ ਫੋਟੋਆਂ ਖਿੱਚ ਬੈਠੇ ਨੇ, ਰੀਲਾਂ ਬਣਾ ਬੈਠੇ ਨੇ, ਤੇ ਇੱਕ ਸਾਡਾ ਬੰਦਾ ਹੋਰ ਆਇਆ। ਤੇ ਹਾਂਜੀ ਦੋਸਤੋ, ਹੁਣ ਇੱਥੇ ਡਨ ਹੋ ਚੁੱਕੇ ਆ, ਫੋਟੋ ਫੋਟੋ ਖਿੱਚ ਲਿਆ, ਰੀਲਾਂ ਬਣਾ ਲਈਆਂ। ਹੁਣ ਚੱਲਦੇ ਹਾਂ ਸਿੱਧਾ ਹੋਟਲ। ਤੇ ਹੁਣ ਸੱਚੀ ਚੱਲੇ ਆ ਹੋਟਲ। ਆ ਪਹਿਲਾਂ ਦੋ ਤਿੰਨ ਵਾਰੀ ਕਹਿ ਬੈਠਾ ਵੀ ਹੁਣ ਚੱਲਦੇ ਆ ਹੋਟਲ, ਤੇ ਚੱਲ ਜਾਣਾ ਕਿਤੇ ਹੋਰ। ਤੇ ਹੁਣ ਆਪਾਂ ਹੋਟਲ ਚੱਲਦੇ ਆ, ਉੱਥੇ ਸਮਾਨ ਤਾਰਦੇ ਆ।
ਮੈਂ ਵੀ ਕਹਾਂਗਾ ਯਾਰ, ਫੋਟੋ ਖਿੱਚੀ ਤਾਂ ਸੀ ਲਾ ਦਾਂ।
ਤੇ ਹੁਣ ਆਪਾਂ ਚੱਲੇ ਆ ਹੋਟਲ ਤੇ ਇਹ ਆਪਣੇ ਹੋਟਲ ਦਾ ਰਸਤਾ ਸੋਹਣਾ, ਵਧੀਆ,
ਭਾਜੀ, ਮੇਰਾ ਫੋਨ ਅੱਛਾ ਅਮਨ ਭਾਜੀ ਕੋਲ।
ਮੇਰੇ ਕੋਲ।
ਸ਼ਾਨਦਾਰ।
ਹਾਂ,
ਹਾਂ, ਕੋਈ ਨਾ ਕੋਈ ਤਾਂ ਮੇਰੇ ਕੋਲ ਨਹੀਂ ਇਹ
ਉਹ ਜਹਾਜ਼ ਚ ਰੱਖਾ ਬਾਬਾ ਤੂੰ। ਐ ਸਮੁੰਦਰ ਵੇਖੋ, ਸਮੁੰਦਰ ਤੇ ਬਾਬਾ ਜੀ।
ਜ਼ੀਰੋ ਵਿਜ਼ਿਬਿਲਿਟੀ ਬਾਬਾ, ਉਧਰਲੇ ਪਾਸੇ ਜ਼ੀਰੋ। ਮੀਂਹ ਆ ਰਿਹਾ ਤੇ ਮੀਂਹ ਆ ਰਿਹਾ।
ਮੀਂਹ ਫੇਰ ਆ ਗਿਆ ਬਾਬਾ ਜੀ,
ਉਧਰ ਨਹੀਂ ਪੈ ਰਿਹਾ।
ਆ ਗਿਆ ਮੇਰਾ।
ਉਹਨਾਂ ਇੱਥੇ ਦੋਨੋਂ ਕੱਪੜੇ ਕੁਪੜੇ ਤਾਰੋ।
ਆ ਰਿਹਾ
ਇਹ ਵਾਲਾ
ਹੋਰ ਹੈ ਮਨੋਹਰ ਉਹ ਖੜੇ ਆ ਕੇ ਥੱਲੇ।
ਤੇ ਇੱਥੇ ਆਪਣਾ ਹੋਟਲ ਤੇ ਉਹ ਖੜੇ ਉਮੇਸ਼ ਭਾਈ।
ਬੰਦ ਕਰ ਦੇਣਾ ਗੱਡੀ
ਦਰਖਤ ਵਾਲੀ ਥਾਂ ਤੇ ਨਾ ਲਾਈ, ਦਰਖਤ ਵਾਲੀ ਥਾਂ ਤੇ ਨਹੀਂ ਲਾਣੀ।
ਇਹ ਰੱਖ, ਇੱਥੇ ਲਗਾਨੇ ਆ,
ਹਾਂ, ਦਰਖਤ ਨਹੀਂ ਡਿੱਗਣਾ ਚਾਹੀਦਾ।
ਹੋਰ ਪਾਰਕਿੰਗ ਖਾਲੀ
ਇੱਥੇ ਲਗਾਣੀ, ਇੱਥੇ ਲਗਾਨੇ।
ਉੱਥੇ ਦਰਖਤ ਹੈ, ਦਰਖਤ ਵਾਲੀ ਥਾਂ ਤੇ ਨਹੀਂ ਲਾਣੀ।
ਦੇਖ ਜਾਂਦਾ ਹੈ।
ਆਹੋ, ਕਹਿੰਦੇ ਪਾਰਕਿੰਗ ਕਿੱਥੇ ਲਾ ਦੇ? ਮੈਂ ਕਿਹਾ ਦਰਖਤ ਵਾਲੀ ਥਾਂ ਤੇ ਨਹੀਂ ਲਾਣੀ, ਦਰਖਤ ਡਿੱਗ ਜਾਂਦੇ ਨੇ।
ਚਲੋ ਬਾਬਾ, ਆ ਜਾਓ।
ਤੇ ਆਪਾਂ ਨੂੰ ਦੋ ਰੂਮ ਮਿਲੇ ਨੇ, ਦੋ ਸੌ ਇੱਕੀ, ਦੋ ਸੌ ਕਿੱਥੇ ਉਹਦੇ ਵਿੱਚ ਚਾਬੀ ਹੋਣੀ ਆ। ਵਧੀਆ ਸਿਸਟਮ, ਆਪਾਂ ਵੀ ਨਾ ਲਵਾ ਕੇ ਘਰ ਦੇ ਬਾਹਰ ਲਾ ਜਾਂਦੇ ਆ, ਉੱਥੇ ਚਾਬੀ ਰੱਖ ਜਾ ਕਰਾਂਗੇ ਤੇ ਕੋਡ ਦੱਸਦਾ ਕਰਾਂਗੇ ਲਾਓ। ਤੇ ਆਪਣਾ ਰੂਮ ਖੁੱਲ ਗਿਆ ਤੇ ਹੁਣ ਅੰਦਰ ਚੱਲਦੇ ਆ ਤੇ ਤੁਹਾਨੂੰ ਰੂਮ ਟੂਰ ਦਿੰਨੇ ਆ। ਚਲੋ ਜੀ, ਸਾਹਮਣੇ ਸੋਫਾ ਲੱਗਾ ਤੇ ਇਹ ਹੈ ਜੀ ਸਾਡਾ ਬੈੱਡ, ਸੋਹਣਾ ਨਾਈਸ ਹੈ, ਸੋਹਣੀ ਪਿੱਛੇ ਪੇਂਟਿੰਗਾਂ ਵਗੈਰਾ ਲੱਗੀਆਂ, ਅਲਮਾਰੀ ਹੈ, ਫਰਿੱਜ ਹੈ ਤੇ ਇਹ ਇੱਕ ਛੋਟਾ ਜਿਹਾ ਕਿਚਨ ਬਣਿਆ ਹੋਇਆ ਤੇ ਇੱਧਰ ਟਾਇਲਟ ਤੇ ਗੁੱਡ ਕੰਡੀਸ਼ਨ ਹੈ। ਤੇ ਹਾਂਜੀ ਦੋਸਤੋ, ਰੂਮ 'ਚ ਆ ਗਏ ਆ ਤੇ ਹੁਣ ਥੋੜਾ ਚਿਰ ਰੈਸਟ ਕਰਦੇ ਆ ਤੇ ਕੱਪੜੇ ਚੇਂਜ ਕਰਕੇ ਤੇ ਫਿਰ ਚੱਲਾਂਗੇ ਅੱਗੇ। ਤੇ ਹੁਣ ਇਸ ਵਲੋਗ ਨੂੰ ਇੱਥੇ ਐਂਡ ਕਰਦਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much. ਅਗਲੀ ਡੈਸਟੀਨੇਸ਼ਨ ਦੇਖਣ ਵਾਸਤੇ ਜੁੜੇ ਰਹੋ।